ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰਬਾਣੀ ਦੇ ਮੂਲ ਮੰਤਰ ਵਿੱਚ ਬਹੁਤ ਤਾਕਤ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਸਾਡਾ ਸਭ ਤੋਂ ਮਜ਼ਬੂਤ ਰਿਸ਼ਤਾ ਮੂਲ ਮੰਤਰ ਨਾਲ ਹੋਣਾ ਚਾਹੀਦਾ ਹੈ, ਤਾਂ ਸਾਡੇ ਬਾਕੀ ਰਿਸ਼ਤੇ ਵੀ ਆਪੇ ਮਜ਼ਬੂਤ ਹੋ ਜਾਣਗੇ, ਕਿਉਂਕਿ ਅਸੀਂ ਦੁਨੀਆ ਵਿੱਚ ਆ ਕੇ ਉਸ ਪਰਮਾਤਮਾ ਨੂੰ ਹੀ ਭੁੱਲ ਜਾਂਦੇ ਹਾਂ। ਐਸੇ ਹੀ ਇੱਕ ਘਟਨਾ, ਇੱਕ ਬੀਬੀ ਆਪਣੇ ਪੁੱਤਰਾਂ ਤੋਂ, ਆਪਣੇ ਆਂਢ ਗੁਆਂਢ ਤੋਂ ਬਹੁਤ ਪਰੇਸ਼ਾਨ ਸੀ। ਕਿਵੇਂ ਮੂਲ ਮੰਤਰ ਦੇ 1.25 ਲੱਖ ਜਾਪ ਨੇ ਉਸ ਦੀ ਕਿਸਮਤ ਬਦਲ ਦਿੱਤੀ। ਜਦੋਂ ਜਾਪ ਕਰਵਾਇਆ, ਸਮਾਪਤੀ ਹੋਈ, ਮਹਾਂਪੁਰਸ਼ ਬਾਹਰ ਗਏ। ਕਹਿਣ ਲੱਗੀ, ਮਹਾਂਪੁਰਸ਼ੋ, ਘਰ ਚਰਨ ਪਾਓ। ਮਹਾਂਪੁਰਸ਼ ਬੜੇ ਦਿਆਲੂ ਸੀ, ਕਹਿੰਦੇ ਕੱਲ੍ਹ ਆਵਾਂਗੇ। ਬਾਬਾ ਗੁਰਮੁਖ ਸਿੰਘ ਜੀ ਉਹਨਾਂ ਦੇ ਘਰ ਗ੍ਰਹਿ ਵਿਖੇ ਗਏ, ਜੋ ਸਮਾਂ ਸੀ। ਜਦੋਂ ਆ ਗਏ ਉਹਨਾਂ ਦੇ ਗ੍ਰਹਿ ਵਿਖੇ, ਉਹਨਾਂ ਨੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਸੀ, ਉਹ ਛਕਾਇਆ। ਛਕਣ ਤੋਂ ਬਾਅਦ ਹੱਥ ਸੁੱਚੇ ਕੀਤੇ। ਜੋ 4-5 ਸਾਥੀ ਨਾਲ ਆਏ ਸਨ, ਉਹਨਾਂ ਨੇ ਰਲ ਕੇ ਇੱਕ ਪਾਠ ਜਪਜੀ ਸਾਹਿਬ ਦਾ ਪਰਿਵਾਰ ਸਮੇਤ ਹਾਜ਼ਰੀ ਲਗਾਈ। ਭੋਲੇ ਭਾ ਬੀਬੀ ਨੂੰ ਕਹਿੰਦੇ, ਬੀਬਾ ਕੀ ਅਰਦਾਸ ਕਰਨੀ ਹੈ? ਜਦੋਂ ਬਾਬਾ ਗੁਰਮੁਖ ਸਿੰਘ ਜੀ ਬੀਬੀ ਨੂੰ ਕਿਹਾ ਕੀ ਅਰਦਾਸ ਕਰਨੀ ਹੈ, ਉਸ ਬੀਬੀ ਨੇ ਕੀ ਕੀਤਾ? ਬੀਬੀ ਨੇ ਕਿਹਾ, ਬਾਬਾ ਜੀ ਕਾਪੀ ਲੈ ਲਓ, ਪੈਨ ਲੈ ਲਓ, ਅਰਦਾਸਾਂ ਕਾਫੀ ਹਨ, ਲਿਖ ਲਓ, ਕਾਫੀ ਲੰਬੀ ਲਾਈਨ ਹੈ। ਬਾਬਾ ਗੁਰਮੁਖ ਸਿੰਘ ਜੀ ਕਾਪੀ ਪੈਨ ਫੜ ਲਿਆ ਤੇ ਕਿਹਾ, ਬੀਬਾ ਦੱਸ ਕੀ ਅਰਦਾਸ ਕਰਨੀ ਹੈ? ਕਹਿਣ ਲੱਗੀ, ਪਹਿਲੀ ਅਰਦਾਸ ਲਿਖੋ, ਮੈਂ ਸੱਸ ਸਹੁਰੇ ਤੋਂ ਬਹੁਤ ਦੁਖੀ ਹਾਂ। ਮਹਾਂਪੁਰਸ਼ ਲਿਖ ਲਈ। ਬੱਚੀਏ ਹੋਰ ਕਹਿੰਦੀ, ਮੇਰਾ ਘਰ ਵਾਲਾ ਸ਼ਰਾਬ ਬੜੀ ਪੀਂਦਾ ਹੈ, ਮੈਂ ਉਸ ਤੋਂ ਵੀ ਬਹੁਤ ਦੁਖੀ ਹਾਂ। ਮਹਾਂਪੁਰਸ਼ ਹੈਰਾਨ ਹੋਈ ਜਾਣ, ਮੈਂ ਕਹਿ ਕੇ ਭੁੱਲਾ, ਅਰਦਾਸ ਕੀ ਕਰਨੀ ਹੈ? ਚਲੋ ਉਹ ਵੀ ਲਿਖ ਲਈ, ਘਰ ਵਾਲਾ ਸ਼ਰਾਬ ਬਹੁਤ ਪੀਂਦਾ ਹੈ। ਬੱਚੀਏ ਹੋਰ ਤੀਜੀ ਅਰਦਾਸ ਲਿਖ ਲਓ, 2 ਪੁੱਤਰ ਹਨ, ਉਹ ਵੀ ਕਹਿਣੇ ਵਿੱਚ ਨਹੀਂ, ਉਹਨਾਂ ਤੋਂ ਵੀ ਬਹੁਤ ਦੁਖੀ ਹਾਂ। ਬੀਬਾ ਹੋਰ ਕਹਿਣ ਲੱਗੀ, ਚੌਥੀ ਅਰਦਾਸ ਲਿਖ ਲਓ, ਇੱਕ ਧੀ ਹੈ, ਉਸਦੇ ਚੰਗੇ ਨੰਬਰ ਆ ਜਾਣ, ਸੋਹਣੀ ਡਿਗਰੀ ਉਸਨੂੰ ਮਿਲ ਜਾਵੇ, ਇਹ ਵੀ ਲਿਖ ਲਓ। ਉਹਨਾਂ ਨੇ ਉਹ ਵੀ ਲਿਖ ਲਿਆ। ਬੇਟਾ ਹੋਰ ਕਹਿਣ ਲੱਗੀ, ਪੰਜਵੀਂ ਅਰਦਾਸ ਹੈ, ਮੇਰੀ ਸਿਹਤ ਵੀ ਠੀਕ ਨਹੀਂ ਰਹਿੰਦੀ।
ਬੇਟਾ ਹੋਰ? ਕਹਿਣ ਲੱਗੀ, ਛੇਵੀਂ ਅਰਦਾਸ ਹੈ, ਮੈਂ ਗੁਆਂਢੀਆਂ ਤੋਂ ਵੀ ਬਹੁਤ ਦੁਖੀ ਹਾਂ, ਇਹ ਵੀ ਲਿਖ ਲਓ। ਉਹਨਾਂ ਨੇ ਪੁੱਛਿਆ, ਬੀਬੀ ਹੋਰ? ਕਹਿਣ ਲੱਗੀ, ਸੱਤਵੀਂ ਅਰਦਾਸ ਵੀ ਲਿਖ ਲਓ, ਮੈਨੂੰ ਇੰਝ ਲੱਗਦਾ ਹੈ ਕਿ ਸਾਡੇ ਘਰ ਕਿਸੇ ਨੇ ਕੁਝ ਕੀਤਾ ਹੋਇਆ ਹੈ। ਸੱਤ ਚੀਜ਼ਾਂ ਬੋਲੀਆਂ, ਸਾਡੇ ਘਰ ਜ਼ੋਰ ਪੈਂਦਾ ਹੈ, ਸਾਡੇ ਘਰ ਕਿਸੇ ਨੇ ਕੁਝ ਕੀਤਾ ਹੈ, ਉਹ ਵੀ ਲਿਖ ਲਿਆ। ਮਹਾਂਪੁਰਸ਼ਾਂ ਨੇ ਸਾਰਾ ਕੁਝ ਲਿਖ ਕੇ ਬੀਬੀ ਤੇ ਬਾਬਾ ਗੁਰਮੁਖ ਸਿੰਘ ਜੀ ਕਹਿੰਦੇ, ਬੀਬੀ ਜੋ ਤੂੰ ਲਿਖਾਇਆ ਹੈ ਮੈਂ ਲਿਖ ਲਿਆ। ਬਾਬਾ ਗੁਰਮੁਖ ਸਿੰਘ ਜੀ ਕਹਿੰਦੇ, ਬੱਚੀਏ ਕਾਪੀ ਤੂੰ ਲੈ ਕੇ ਆ, ਮੈਂ ਲਿਖਾਉਂਦਾ ਹਾਂ, ਹੁਣ ਤੂੰ ਲਿਖ। ਕਾਪੀ ਪੈਨ ਫੜ ਲਿਆ। ਬਾਬਾ ਗੁਰਮੁਖ ਸਿੰਘ ਜੀ ਨੇ ਲਿਖਾਇਆ, ਇਹ ਸੁਣਨਾ ਜੋ ਧੰਨ ਗੁਰੂ ਨਾਨਕ ਮਹਾਰਾਜ ਜੀ ਧੁਰ ਦਰਗਾਹ ਤੋਂ ਲੈ ਕੇ ਆਏ ਸਨ। ਕਹਿਣ ਲੱਗੀ, ਮਹਾਂਪੁਰਸ਼ੋ ਲਿਖ ਲਿਆ ਹੈ, ਇਸ ਨੂੰ ਘਰਾਂ ਵਿੱਚ ਲਿਆਓ। ਬਾਬਾ ਜੀ ਕਹਿੰਦੇ, ਬੀਬੀ 1.25 ਲੱਖ ਜਪ ਕਰਨਾ ਹੈ, ਭਾਵੇਂ 40 ਦਿਨ ਕਰ, ਭਾਵੇਂ 50 ਦਿਨ ਕਰ, ਭਾਵੇਂ 60 ਦਿਨ ਵਿੱਚ ਕਰ ਲੈ, ਆਪਣਾ ਅਭਿਆਸ ਵੇਖ ਲੈ। ਕਈਆਂ ਦਾ ਅਭਿਆਸ ਹੁੰਦਾ ਹੈ 40 ਦਿਨ ਵਿੱਚ ਕਰ ਲੈਂਦੇ ਹਨ, ਕਈ 50 ਦਿਨ ਵਿੱਚ ਕਰ ਲੈਂਦੇ ਹਨ, ਮਰਜ਼ੀ ਹੈ। 1.25 ਲੱਖ ਜਪ ਕਰਨਾ ਹੈ, ਤੇਰੀ ਲਿਸਟ ਬੜੀ ਲੰਬੀ ਹੈ, 1.25 ਲੱਖ ਜਪ ਹਾਜ਼ਰੀ ਲਗਾ, ਫਿਰ ਧੰਨ ਗੁਰੂ ਨਾਨਕ ਮਹਾਰਾਜ ਜੀ ਕੋਲੋਂ ਜੋ ਮਰਜ਼ੀ ਮੰਗ ਲਈ। 12 ਸਾਲ ਬਾਅਦ ਫੋਨ ਆਇਆ। ਉਦੋਂ ਮੋਬਾਈਲ ਨਹੀਂ ਸੀ ਹੁੰਦੇ, ਦੂਜੇ ਫੋਨ ਹੁੰਦੇ ਸੀ। ਸੇਵਾਦਾਰ ਨੂੰ ਉਸ ਬੀਬੀ ਨੇ ਕਿਹਾ ਕਿ ਮੈਂ ਬਾਬਾ ਗੁਰਮੁਖ ਸਿੰਘ ਜੀ ਨਾਲ ਗੱਲ ਕਰਨੀ ਹੈ, ਗੱਲ ਕਰਵਾਓ। ਉਹਨਾਂ ਗੱਲ ਕਰਵਾਈ। 12 ਸਾਲ ਬਾਅਦ ਉਹ ਬੀਬੀ ਬਾਬਾ ਗੁਰਮੁਖ ਸਿੰਘ ਜੀ ਨੂੰ ਕੈਨੇਡਾ ਤੋਂ ਕਹਿੰਦੀ, ਬਾਬਾ ਜੀ ਮੈਨੂੰ ਪਛਾਣਿਆ? ਤੇ ਫਤਿਹ ਬੁਲਾਈ, ਨਮਸਕਾਰ ਕੀਤੀ ਤੇ ਕਹਿਣ ਲੱਗੀ, ਬਾਬਾ ਜੀ ਮੈਨੂੰ ਪਛਾਣਿਆ ਜੇ? ਬਾਬਾ ਗੁਰਮੁਖ ਸਿੰਘ ਜੀ ਕਹਿੰਦੇ, ਨਹੀਂ। ਕਹਿਣ ਲੱਗੀ, ਮੈਂ ਉਹ ਕੈਨੇਡਾ ਵਾਲੀ ਬੀਬੀ ਬੋਲਦੀ ਹਾਂ ਜਿਸ ਨੇ ਤੁਹਾਨੂੰ ਅਰਦਾਸ ਦੀ ਲਿਸਟ ਲੰਬੀ ਦਿੱਤੀ ਸੀ। ਬਾਬਾ ਜੀ ਕਹਿੰਦੇ, ਹਾਂ ਤੂੰ ਨਹੀਂ ਸਾਨੂੰ ਭੁੱਲਦੀ, ਕਈ ਬੰਦਿਆਂ ਦੀ ਖਾਸ ਪਛਾਣ ਹੋ ਜਾਂਦੀ ਹੈ, ਤੇਰੀ ਪਛਾਣ ਹੈ ਮੈਨੂੰ, ਲਿਸਟ ਬੜੀ ਲੰਬੀ ਲਿਖਾਈ ਸੀ ਤੂੰ। ਬਾਬਾ ਗੁਰਮੁਖ ਸਿੰਘ ਜੀ ਕਹਿੰਦੇ, ਬੱਚੀਏ ਕੀ ਹਾਲ ਹੈ? ਅੱਗੋਂ ਬੀਬੀ ਕਹਿੰਦੀ, ਮਹਾਂਪੁਰਸ਼ੋ ਉਹ ਜੋ ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਖਜ਼ਾਨਾ ਮੂਲ ਮੰਤਰ ਦਾ ਜਾਪ ਦੇ ਕੇ ਗਏ ਸੀ, 1.25 ਲੱਖ ਜਾਪ 40 ਦਿਨਾਂ ਵਿੱਚ, 50 ਦਿਨਾਂ ਵਿੱਚ, 60 ਦਿਨਾਂ ਵਿੱਚ ਕਰਨਾ ਸੀ ਮਹਾਂਪੁਰਸ਼ੋ। ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਇਹੋ ਜਿਹੀ ਕਿਰਪਾ ਕੀਤੀ ਕਿ ਇੱਕ 1.25 ਲੱਖ ਜਾਪ ਮੁੱਕਣ ਤੋਂ ਬਾਅਦ ਅਗਲਾ ਸ਼ੁਰੂ, ਉਹ ਮੁੱਕਣ ਤੋਂ ਬਾਅਦ ਅਗਲਾ ਸ਼ੁਰੂ, ਬੰਦ ਹੀ ਨਹੀਂ ਕੀਤਾ। ਬਾਬਾ ਜੀ ਪੁੱਛਦੇ, ਅਰਦਾਸਾਂ ਦਾ ਕੀ ਬਣਿਆ? ਉਹ ਅੱਗੋਂ ਫੋਨ ਤੇ ਕਹਿੰਦੀ, ਮਹਾਂਪੁਰਸ਼ੋ, ਐਨੀ ਕਿਰਪਾ ਹੋ ਗਈ, ਜਪ ਨਾਲ ਦੁੱਖ ਰਿਹਾ ਨਹੀਂ, ਭੁੱਖ ਨਹੀਂ ਰਹੀ ਕੋਈ, ਹੁਣ ਸਾਰੇ ਹੀ ਚੰਗੇ ਲੱਗਦੇ ਹਨ। ਉਸ ਬੀਬੀ ਨੇ ਇੱਥੋਂ ਤੱਕ ਕਿਹਾ ਕਿ ਮਹਾਂਪੁਰਸ਼ੋ, ਮੇਰੀਆਂ ਭੁੱਖਾਂ ਮਰ ਗਈਆਂ, ਕੋਈ ਚਿੰਤਾ ਦੁੱਖ ਰਿਹਾ ਨਹੀਂ ਕੋਈ। ਕੋਈ ਆਂਢ ਗੁਆਂਢ ਵਿੱਚੋਂ, ਰਿਸ਼ਤੇਦਾਰਾਂ ਵਿੱਚੋਂ ਕੋਈ ਬੀਬੀ ਆ ਕੇ ਕਹੇ ਕਿ ਮੈਂ ਦੁਖੀ ਹਾਂ, ਜਦੋਂ ਮੈਂ ਉਸ ਨੂੰ ਇਹ ਜਪ ਲਿਖਾਉਂਦੀ ਹਾਂ, ਮੈਂ ਵੀ ਕੀਤਾ ਹੈ, ਤੂੰ ਵੀ ਕਰ, ਇਸ ਜਿਸ ਨੂੰ ਕਹਿੰਦੀ ਹਾਂ, ਉਸ ਦੇ ਵੀ ਦੁੱਖ ਚਲੇ ਜਾਂਦੇ ਹਨ। ਮਹਾਰਾਜ ਜੀ ਜਦੋਂ ਮਿਹਰ ਕਰ ਦੇਣ ਤਾਂ ਦੂਜਿਆਂ ਨੂੰ ਜੋੜਨ ਵਾਲਾ ਬਣਾ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।